ਸਤਿ ਸ਼੍ਰੀ ਅਕਾਲ ਜੀ, Canada News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕਾਲਜੀ ਵਿਦਿਆਰਥੀ ਤੇ ਵਰਕਰਾਂ ਦੀ ਸੂਬਾਈ ਉਮੀਦਵਾਰਾਂ ਤੋਂ ਮੰਗ, ਪੋਸਟ ਸੈਕੰਡਰੀ ਸਿੱਖਿਆ ਲਈ ਫੰਡ ਦੇਣ ਦੀ ਕੀਤੀ appeal. Universal basic income programme ਬਾਰੇ ਟਿੱਪਣੀ, ਪ੍ਰੋਗਰਾਮ ਦੀ ਲਾਗਤ 107 ਬਿਲੀਅਨ ਡਾਲਰ ਹੋਵੇਗੀ, ਪੀਬੀਓ ਦਾ ਬਿਆਨ। Remote area border crossing permit 2025 ਤੱਕ ਵਧੇ, ਸਤੰਬਰ 2023 ਤੋਂ ਬਾਅਦ ਵਾਲੇ ਪਰਮਿਟਾਂ ਦੀ ਵਧੀ ਮਿਆਦ। ਬੌਨੀ ਕ੍ਰੋਂਬੀ ਵੱਲੋਂ ਛੋਟੇ ਕਾਰੋਬਾਰਾਂ ਲਈ ਟੈਕਸ ਘਟਾਉਣ ਦਾ ਵਾਅਦਾ, ਮੱਧ ਵਰਗ ਦੇ ਘਰਾਂ ਲਈ ਆਮਦਨ ਟੈਕਸਾਂ 'ਚ ਕਰਨਗੇ ਕਟੌਤੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਓਂਟਾਰੀਓ ਦੇ ਕਾਲਜ ਦੇ ਵਿਦਿਆਰਥੀ ਤੇ ਵਰਕਰ ਸੂਬਾਈ ਉਮੀਦਵਾਰਾਂ ਨੂੰ ਪੋਸਟ ਸੈਕੰਡਰੀ ਸਿੱਖਿਆ ਲਈ ਫੰਡ ਦੇਣ ਦੀ ਅਪੀਲ ਕਰ ਰਹੇ ਨੇ। ਹੈਮਿਲਟਨ ਦੇ ਮੋਹਾਕ ਕਾਲਜ ਨੇ ਹਾਲ ਹੀ ਵਿੱਚ ਹੋਈਆਂ ਛਾਂਟੀਆਂ ਲਈ ਸੂਬਾਈ ਫੰਡਿੰਗ ਦੀ ਘਾਟ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਹੈਮਿਲਟਨ ਦੇ ਮੋਹਾਕ ਕਾਲਜ ਦੇ ਬਾਹਰ ਲਗਭਗ 20 ਵਰਕਰ, ਵਿਦਿਆਰਥੀ ਤੇ ਸਥਾਨਕ ਐਮਪੀਪੀ ਉਮੀਦਵਾਰ ਇਕੱਠੇ ਹੋਏ, ਜਿੱਥੇ ਦਸੰਬਰ ਤੋਂ ਬਾਅਦ ਪੂਰੇ ਸਮੇਂ ਦੀਆਂ ਨੌਕਰੀਆਂ ਦਾ ਪੰਜਵਾਂ ਹਿੱਸਾ ਕੱਟ ਦਿੱਤਾ ਗਿਆ ਹੈ। ਸੂਬੇ ਨੂੰ ਸੈਕੰਡਰੀ ਤੋਂ ਬਾਅਦ ਦੀ ਸਿੱਖਿਆ ਨੂੰ ਬਿਹਤਰ ਢੰਗ ਨਾਲ ਫੰਡ ਦੇਣ ਦੀ ਮੰਗ ਕਰਨ ਲਈ ਯੂਨੀਅਨਾਈਜ਼ਡ ਕਾਲਜ ਵਰਕਰਾਂ ਨੇ ਕਿੰਗਸਟਨ, ਬੈਲਵਿਲ ਅਤੇ ਟੋਰਾਂਟੋ ਦੇ ਵਿੱਚ ਵੀ ਰੈਲੀਆਂ ਕੀਤੀਆਂ, ਜਿਨ੍ਹਾਂ ਨੇ ਹਾਲ ਹੀ ਵਿੱਚ ਨੌਕਰੀਆਂ ਅਤੇ ਪ੍ਰੋਗਰਾਮਾਂ 'ਚ ਕਟੌਤੀਆਂ ਦੀ ਇੱਕ ਲੜੀ ਵੱਲ ਧਿਆਨ ਖਿੱਚਿਆ, ਜਿਸ ਦਾ ਦੋਸ਼ ਉਹ ਓਂਟਾਰੀਓ ਸਰਕਾਰ ਨੂੰ ਦੇ ਰਹੇ ਨੇ। ਫੈਕਲਟੀ ਯੂਨੀਅਨ ਦੇ ਮੈਂਬਰਾਂ ਦੀ ਨੁਮਾਇੰਦਗੀ ਕਰਨ ਵਾਲੀ ਹੀਥਰ ਗਿਆਡਾਈਨ ਟੱਕ ਨੇ ਕਿਹਾ ਹੈ ਕਿ ਕਾਲਜਾਂ 'ਚ ਕਟੌਤੀਆਂ ਸਮੁੱਚੇ ਭਾਈਚਾਰਿਆਂ ਨੂੰ ਪ੍ਰਭਾਵਿਤ ਕਰ ਰਹੀਆਂ ਨੇ। Ontario Public Service Employees Union Local 240 ਦੇ ਪ੍ਰਧਾਨ ਗਿਆਡਨ ਟੱਕ ਨੇ ਮੀਡੀਆ ਏਜੰਸੀ ਨੂੰ ਦੱਸਿਆ ਕਿ ਅਸੀਂ ਉਹਨਾਂ ਵਿਦਿਆਰਥੀਆਂ ਨੂੰ ਸਿੱਖਿਅਤ ਕਰਦੇ ਹਾਂ ਜੋ ਤੁਹਾਡੇ ਐਕਸ-ਰੇ ਕਰ ਰਹੇ ਨੇ, ਜੋ ਸਥਾਨਕ ਦੁਕਾਨਾਂ 'ਚ ਮਸ਼ੀਨਾਂ ਚਲਾ ਰਹੇ ਨੇ। ਸਾਨੂੰ ਬਹੁਤ ਸਾਰੇ ਵਿਦਿਆਰਥੀ ਮਿਲਦੇ ਨੇ ਜੋ ਆਪਣੇ ਘਰਾਂ ਦੇ ਭਾਈਚਾਰਿਆਂ 'ਚ ਕੰਮ ਕਰ ਰਹੇ ਨੇ। ਸਾਨੂੰ ਇਸ ਪ੍ਰਣਾਲੀ ਨੂੰ ਬਚਾਉਣ ਦੀ ਲੋੜ ਹੈ। ਕਾਲਜ ਨੇ ਕਿਹਾ ਹੈ ਕਿ ਮੋਹਾਕ ਕਾਲਜ ਵਿੱਚ ਹਾਲ ਹੀ ਵਿੱਚ ਹੋਈਆਂ ਛਾਂਟੀਆਂ ਉੱਥੇ ਇੱਕ ਦਰਜਨ ਤੋਂ ਵੱਧ ਪ੍ਰੋਗਰਾਮਿੰਗ ਕਟੌਤੀਆਂ ਤੋਂ ਇਲਾਵਾ ਨੇ, ਜੋ ਕਿ 50 ਮਿਲੀਅਨ ਡਾਲਰ ਦੇ ਅਨੁਮਾਨਿਤ ਘਾਟੇ ਨੂੰ ਪੂਰਾ ਕਰਨ ਦੀ ਕੋਸ਼ਿਸ਼ ਦਾ ਹਿੱਸਾ ਹੈ। ਗਿਆਰਨ ਟੱਕ ਨੇ ਕਿਹਾ ਹੈ ਕਿ ਮੋਹਾਕ ਪਤਝੜ ਵਿੱਚ ਕਟੌਤੀਆਂ ਦਾ ਐਲਾਨ ਕਰਨ ਵਾਲੇ ਪਹਿਲੇ ਓਂਟਾਰੀਓ ਕਾਲਜਾਂ ਦੇ ਵਿੱਚੋਂ ਇੱਕ ਸੀ, ਪਰ ਇਕਲੌਤਾ ਨਹੀਂ ਸੀ। ਓਂਟਾਰੀਓ ਦੇ ਸਾਰੇ ਕਾਲਜਾਂ, ਜਿਨ੍ਹਾਂ 'ਚ ਕਿੰਗਸਟਨ ਵਿੱਚ ਸੇਂਟ ਲਾਰੈਂਸ ਕਾਲਜ, ਆਟਵਾ ਵਿੱਚ ਐਲਗਨਕੁਇਨ ਕਾਟੇਜ ਅਤੇ ਟੋਰਾਂਟੋ 'ਚ ਸੈਂਟੇਨੀਅਲ ਕਾਲਜ ਅਤੇ ਸੈਨੇਕਾ ਕਾਲਜ ਸ਼ਾਮਿਲ ਨੇ, ਉਹਨਾਂ ਨੇ ਕਟੌਤੀਆਂ ਦਾ ਐਲਾਨ ਕੀਤਾ ਹੈ। ਮਾਹਰਾਂ ਦਾ ਕਹਿਣਾ ਹੈ ਕਿ ਓਂਟਾਰੀਓ ਦੇ ਕਾਲਜਾਂ ਅਤੇ ਯੂਨੀਵਰਸਿਟੀਆਂ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਸੀਮਿਤ ਕਰਨ ਵਾਲੀਆਂ ਨੀਤੀਗਤ ਤਬਦੀਲੀਆਂ ਇਹਨਾਂ ਕਟੌਤੀਆਂ ਲਈ ਇੱਕ ਉਤਪ੍ਰੇਰਕ ਨੇ। 2024 'ਚ ਫੈਡਰਲ ਸਰਕਾਰ ਨੇ ਕਿਹਾ ਹੈ ਕਿ ਉਹ ਅਗਲੇ 3 ਸਾਲਾਂ 'ਚ ਲਗਭਗ 3 ਲੱਖ ਘੱਟ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟ ਜਾਰੀ ਕਰੇਗੀ। ਇਹ ਇੱਕ ਅਜਿਹਾ ਕਦਮ ਹੈ ਜੋ ਖਾਸ ਤੌਰ ਤੇ ਓਂਟਾਰੀਓ ਨੂੰ ਪ੍ਰਭਾਵਿਤ ਕਰਦਾ ਹੈ, ਕਿਉਂਕਿ ਇਸ ਵਿੱਚ ਵਿਦੇਸ਼ੀ ਵਿਦਿਆਰਥੀਆਂ ਦੀ ਗਿਣਤੀ ਵੱਡੇ ਹਿੱਸੇ ਦੇ ਵਿੱਚ ਆਉਂਦੀ ਹੈ।
ਹਾਲਾਂਕਿ ਕੁਝ ਕਾਲਜਾਂ ਨੇ ਸੂਬੇ ਤੋਂ ਫੰਡਾਂ ਦੀ ਘਾਟ ਦਾ ਵੀ ਹਵਾਲਾ ਦਿੱਤਾ ਹੈ। ਗੈਰਨ ਟਕ ਨੇ ਕਿਹਾ ਹੈ ਕਿ ਇਹ ਰਾਤੋਂ ਰਾਤ ਨਹੀਂ ਹੋਇਆ। ਓਨਟਾਰੀਓ ਯੂਨੀਵਰਸਿਟੀਜ਼ ਕੌਂਸਲ ਦੇ ਪ੍ਰਧਾਨ ਸਟੀਵ ਔਰਸੀਨੀ ਨੇ ਨਵੰਬਰ 'ਚ ਮੀਡੀਆ ਏਜੰਸੀ ਨੂੰ ਦੱਸਿਆ ਸੀ ਕਿ 2006 ਤੋਂ ਪ੍ਰਤੀ ਵਿਦਿਆਰਥੀ ਦੇ ਆਧਾਰ ਤੇ ਪੋਸਟ ਸੈਕੰਡਰੀ ਸਕੂਲਾਂ ਲਈ ਜਨਤਕ ਫੰਡਿੰਗ ਘਟ ਰਹੀ ਹੈ, ਜਿਸ ਕਾਰਨ ਇੱਕ ਦਹਾਕੇ ਦੀਆਂ ਵਿੱਤੀ ਰੁਕਾਵਟਾਂ ਪੈਦਾ ਹੋ ਗਈਆਂ ਸਨ। ਉਹਨਾਂ ਦੀ ਸੰਸਥਾ 20 ਜਨਤਕ ਤੌਰ ਤੇ ਫੰਡ ਪ੍ਰਾਪਤ ਯੂਨੀਵਰਸਿਟੀਆਂ ਦੀ ਨੁਮਾਇੰਦਗੀ ਕਰਦੀ ਹੈ। ਇੱਕ ਮਾਹਰ ਪੈਨਲ ਨੇ 2023 ਵਿੱਚ ਪ੍ਰਤੀ ਵਿਦਿਆਰਥੀ ਫੰਡਿੰਗ ਵਧਾਉਣ ਅਤੇ ਟਿਊਸ਼ਨ ਫੀਸ ਨੂੰ ਖਤਮ ਕਰਨ ਦੀ ਸਿਫਾਰਿਸ਼ ਕੀਤੀ। ਔਰਸੀਨੀ ਨੇ ਕਿਹਾ ਕਿ ਸੂਬੇ ਨੇ ਉਹਨਾਂ ਸਿਫਾਰਸ਼ਾਂ ਨੂੰ ਲਾਗੂ ਨਹੀਂ ਕੀਤਾ ਹੈ। ਬੁੱਧਵਾਰ ਨੂੰ ਹੈਮਿਲਟਨ 'ਚ ਹੋਈ ਰੈਲੀ 'ਚ part time college instructor Christine ਲਾਟੌਰ ਨੇ ਮੀਡੀਆ ਏਜੰਸੀ ਨੂੰ ਦੱਸਿਆ ਕਿ ਉਹ ਸਰਕਾਰ ਵਿੱਚ ਤਬਦੀਲੀ ਦੀ ਉਮੀਦ ਕਰ ਰਹੇ ਨੇ। ਲਾਟੌਰ ਨੇ ਕਿਹਾ ਕਿ ਉਹਨਾਂ ਨੂੰ ਸਿੱਖਿਆ ਦੇ ਪ੍ਰਬੰਧਨ ਲਈ ਓਨਟਾਰੀਓ ਦੀ ਪ੍ਰੋਗਰੈਸਿਵ ਕੰਜ਼ਰਵੇਟਿਵ ਪਾਰਟੀ 'ਚ ਕੋਈ ਵਿਸ਼ਵਾਸ ਨਹੀਂ ਹੈ, ਜਿਸ ਬਾਰੇ ਉਹਨਾਂ ਦਾ ਕਹਿਣਾ ਹੈ ਕਿ ਲੰਮੇ ਸਮੇਂ ਤੋਂ ਫੰਡ ਘਟ ਰਹੇ ਨੇ। ਲਟੌਰ ਦਾ ਸਾਥੀ ਵੀ ਮੋਹਾਕ ਦੇ ਵਿੱਚ ਇੱਕ ਅਧਿਆਪਕ ਹੈ। ਲਟੌਰ ਨੇ ਕਿਹਾ ਕਿ ਪਾਰਟ ਟਾਈਮ ਫੈਕਲਟੀ ਹੋਣ ਦੇ ਨਾਤੇ ਉਹਨਾਂ ਨੂੰ ਕਦੇ ਵੀ ਯਕੀਨ ਨਹੀਂ ਹੁੰਦਾ ਕਿ ਅਗਲੇ ਸਮੈਸਟਰ 'ਚ ਦੁਬਾਰਾ ਠੇਕੇ ਦੀ ਪੇਸ਼ਕਸ਼ ਕੀਤੀ ਜਾਵੇਗੀ। ਕਾਲਜ ਦੀਆਂ ਛਾਂਟੀਆਂ ਨੇ ਉਹਨਾਂ ਦੇ ਕੰਮ ਨੂੰ ਵੀ ਪ੍ਰਭਾਵਿਤ ਕੀਤਾ ਹੈ। ਉਹਨਾਂ ਆਖਿਆ ਹੈ ਕਿ ਉਹਨਾਂ ਨੇ ਹਾਲ ਹੀ ਦੇ ਵਿੱਚ ਇੱਕ ਵਿਦਿਆਰਥੀ ਸਫਲਤਾ ਸਲਾਹਕਾਰ ਨਾਲ ਸੰਪਰਕ ਕੀਤਾ, ਜੋ ਇੱਕ ਸੰਘਰਸ਼ ਕਰ ਰਹੇ ਵਿਦਿਆਰਥੀ ਦੀ ਮਦਦ ਲਈ ਸੀ, ਪਰ ਪਤਾ ਲੱਗਾ ਹੈ ਕਿ ਇਸ ਨੂੰ ਛਾਂਟ ਦਿੱਤਾ ਗਿਆ ਹੈ। ਉਹਨਾਂ ਕਿਹਾ, ਕੋਈ ਅਜਿਹਾ ਵਿਅਕਤੀ ਚਲਾ ਗਿਆ ਹੈ ਜੋ ਇਹਨਾਂ ਵਿਦਿਆਰਥੀਆਂ ਨੂੰ ਸਫਲ ਹੋਣ 'ਚ ਮਦਦ ਕਰਨ ਲਈ ਸਿੱਧਾ ਸਮਰਥਨ ਦਿੰਦਾ ਸੀ। ਕੈਰਨ ਟਕ ਨੇ ਕਿਹਾ ਹੈ ਕਿ ਫੰਡਿੰਗ ਦੀ ਪ੍ਰਣਾਲੀਗਤ ਘਾਟ ਨੇ ਕਾਲਜਾਂ ਨੂੰ ਆਮਦਨ ਦੇ ਵਿਕਲਪਕ ਸਰੋਤਾਂ ਵੱਲ ਧਿਆਨ ਦੇਣ ਲਈ ਮਜਬੂਰ ਕੀਤਾ ਹੈ, ਭਾਵੇਂ ਉਹ ਜਨਤਕ ਨਿੱਜੀ ਭਾਈਵਾਲੀ ਹੋਣ ਜਾਂ ਅੰਤਰਰਾਸ਼ਟਰੀ ਵਿਦਿਆਰਥੀ। ਜਦੋਂ ਤੋਂ ਕਟੌਤੀਆਂ ਆਉਣੀਆਂ ਸ਼ੁਰੂ ਹੋਈਆਂ ਨੇ, ਉਹਨਾਂ ਕਿਹਾ ਕਿ ਪ੍ਰਾਂਤ ਵੱਡੇ ਪੱਧਰ ਤੇ ਗੈਰ ਹਾਜ਼ਰ ਰਿਹਾ ਹੈ। ਉਹਨਾਂ ਕਿਹਾ ਕਿ ਨੌਕਰੀਆਂ ਦੇ ਨੁਕਸਾਨ ਨੂੰ ਰੋਕਿਆ ਜਾ ਸਕਦਾ ਸੀ। OPSEU, ਜੋ ਕਿ 45,000 ਤੋਂ ਵੱਧ ਕਾਲਜ ਫੈਕਲਟੀ ਅਤੇ ਸਹਾਇਕ ਸਟਾਫ ਦੀ ਨੁਮਾਇੰਦਗੀ ਕਰਦਾ ਹੈ, ਉਹਨੇ ਸੈਕਟਰ ਨੂੰ ਸਥਿਰ ਕਰਨ ਲਈ ਐਮਰਜੈਂਸੀ ਫੰਡਿੰਗ ਦੇ ਵਿੱਚ 1.4 ਬਿਲੀਅਨ ਡਾਲਰ ਦੀ ਮੰਗ ਕੀਤੀ ਹੈ। ਜਨਵਰੀ ਦੇ ਇੱਕ ਨਿਊਜ਼ ਰਿਲੀਜ਼ ਵਿੱਚ ਯੂਨੀਅਨ ਨੇ ਕਿਹਾ ਹੈ ਕਿ ਪ੍ਰੀਮੀਅਰ ਅਤੇ ਮੌਜੂਦਾ ਪੀਸੀ ਨੇਤਾ ਡਗ ਫੋਰਡ ਨੇ ਸਾਡੇ ਕਾਲਜਾਂ ਨੂੰ ਵਿੱਤ ਦੇਣ ਦੀ ਜ਼ਿੰਮੇਵਾਰੀ ਵਿਦਿਆਰਥੀਆਂ ਤੇ ਸੰਸਥਾਵਾਂ ਤੇ ਤਬਦੀਲ ਕਰ ਦਿੱਤੀ ਹੈ। ਕਾਲਜ ਨੇ ਕਟੌਤੀਆਂ ਦੇ ਹਿੱਸੇ ਵਜੋਂ ਐਲਾਨ ਕੀਤਾ ਹੈ ਕਿ ਇਹ ਪ੍ਰੋਗਰਾਮ ਮਾਰਚ ਦੇ ਵਿੱਚ ਖਤਮ ਹੋ ਜਾਵੇਗਾ। ਯੂਨੀਵਰਸਲ ਬੇਸਿਕ ਇਨਕਮ ਪ੍ਰੋਗਰਾਮ ਗਰੀਬੀ ਨੂੰ 40% ਤੱਕ ਘਟਾ ਸਕਦਾ ਹੈ, ਇਹ ਬਜਟ ਵਾਚਡੌਗ ਦਾ ਕਹਿਣਾ ਹੈ। ਸੰਸਦੀ ਬਜਟ ਦਫ਼ਤਰ ਦਾ ਅੰਦਾਜ਼ਾ ਹੈ ਕਿ ਅਜਿਹੇ ਪ੍ਰੋਗਰਾਮ ਦੀ ਲਾਗਤ 107 ਬਿਲੀਅਨ ਡਾਲਰ ਹੋਵੇਗੀ। ਸਰਕਾਰ ਦੇ ਵਿੱਤੀ ਨਿਗਰਾਨੀ ਸੰਗਠਨ ਦਾ ਕਹਿਣਾ ਹੈ ਕਿ ਸੰਘੀ ਪੱਧਰ ਤੇ ਇੱਕ ਗਰੰਟੀਸ਼ੁਦਾ ਮੁੱਢਲੀ ਆਮਦਨ ਪ੍ਰੋਗਰਾਮ Canada ਦੇ ਵਿੱਚ ਗਰੀਬੀ ਦਰਾਂ ਨੂੰ 40% ਤੱਕ ਘਟਾ ਸਕਦਾ ਹੈ। ਇੱਕ ਨਵੀਂ ਰਿਪੋਰਟ 'ਚ ਸੰਸਦੀ ਬਜਟ ਦਫ਼ਤਰ ਦਾ ਕਹਿਣਾ ਹੈ ਕਿ ਸਭ ਤੋਂ ਘੱਟ ਕਮਾਈ ਕਰਨ ਵਾਲੇ ਸਮੂਹ ਦੇ ਵਿੱਚ ਇੱਕ ਕੈਨੇਡੀਅਨ ਪਰਿਵਾਰ ਅਜਿਹੇ ਪ੍ਰੋਗਰਾਮ ਰਾਹੀਂ ਔਸਤਨ $6100 ਸਾਲਾਨਾ ਡਿਸਪੋਜ਼ੇਬਲ ਆਮਦਨ ਪ੍ਰਾਪਤ ਕਰਨ ਦੀ ਉਮੀਦ ਕਰ ਸਕਦਾ ਹੈ।
ਮੁੱਢਲੀ ਆਮਦਨ ਸਹਾਇਤਾ ਨੂੰ ਲਾਗੂ ਕਰਨ ਲਈ ਟੈਕਸ ਪ੍ਰਣਾਲੀ 'ਚ ਬਦਲਾਅ ਦੇ ਕਾਰਨ ਵੱਧ ਕਮਾਈ ਕਰਨ ਵਾਲਿਆਂ ਦੀ ਆਮਦਨ 'ਚ ਗਿਰਾਵਟ ਆ ਸਕਦੀ ਹੈ। ਰਿਪੋਰਟ 'ਚ ਕਿਹਾ ਗਿਆ ਹੈ ਕਿ 2025 ਵਿੱਚ ਇੱਕ ਸੰਘੀ ਮੂਲ ਆਮਦਨ ਪ੍ਰੋਗਰਾਮ ਸ਼ੁਰੂ ਕਰਨ ਤੇ 107 ਬਿਲੀਅਨ ਡਾਲਰ ਤੱਕ ਦੀ ਲਾਗਤ ਆਵੇਗੀ। ਪਰ ਪੀਬੀਓ ਇਹ ਵੀ ਮੰਨਦਾ ਹੈ ਕਿ ਮੁੱਢਲੀ ਆਮਦਨ ਨੂੰ ਲਾਗੂ ਕਰਨ ਲਈ ਹੋਰ ਸਮਾਜਿਕ ਸਹਾਇਤਾਵਾਂ ਵਿੱਚ ਕਟੌਤੀ ਕੀਤੀ ਜਾਵੇਗੀ, ਜਿਸ ਦੇ ਨਤੀਜੇ ਵਜੋਂ ਸੰਘੀ ਸਰਕਾਰ ਨੂੰ 3.6 ਬਿਲੀਅਨ ਡਾਲਰ ਅਤੇ 5 ਬਿਲੀਅਨ ਡਾਲਰ ਦੇ ਵਿਚਾਲੇ ਸ਼ੁੱਧ ਲਾਗਤ ਆਵੇਗੀ, ਜੋ ਕਿ ਸਹੀ ਮਾਡਲ ਅਤੇ ਪਰਿਵਾਰਕ ਪਰਿਭਾਸ਼ਾ ਤੇ ਨਿਰਭਰ ਕਰਦਾ ਹੈ। ਪੀਬੀਓ ਦਾ ਵਿਸ਼ਲੇਸ਼ਣ ਓਨਟਾਰੀਓ ਦੇ 2017 ਦੇ ਮੁੱਢਲੇ ਆਮਦਨ ਪਾਇਲਟ ਪ੍ਰੋਜੈਕਟ ਤੇ ਆਧਾਰਿਤ ਹੈ ਤੇ ਇਸ ਦੀ ਨੀਂਹ ਨਿਊਕਲੀਅਰ ਪਰਿਵਾਰ ਦੀ ਵਰਤੋਂ ਕਰਦੀ ਹੈ, ਕੋਈ ਵੀ ਇਕਾਈ ਜਿਸ ਵਿੱਚ ਇੱਕ ਵਿਅਕਤੀ ਤੇ ਇੱਕ ਸੰਭਾਵੀ ਜੀਵਨ ਸਾਥੀ ਜਾਂ ਕਾਮਨ ਲਾਅ ਸਾਥੀ ਅਤੇ ਨਾਲ ਹੀ ਉਹਨਾਂ ਦੇ 18 ਸਾਲ ਤੋਂ ਘੱਟ ਉਮਰ ਦੇ ਬੱਚੇ ਸ਼ਾਮਲ ਹੁੰਦੇ ਨੇ। ਪੀਬੀਓ ਦਾ ਕਹਿਣਾ ਹੈ ਕਿ ਇਸ ਪਰਿਭਾਸ਼ਾ ਵਿੱਚ ਕਮੀਆਂ ਨੇ, ਕਿਉਂਕਿ ਇੱਕ ਘਰ ਵਿੱਚ ਕਈ ਨਿਊਕਲੀਅਰ ਪਰਿਵਾਰ ਰਹਿ ਸਕਦੇ ਨੇ ਜੇਕਰ ਵੱਡੀ ਪੀੜ੍ਹੀ ਜਾਂ ਬਾਲਗ ਬੱਚੇ ਉੱਥੇ ਰਹਿ ਰਹੇ ਨੇ। ਬੁੱਧਵਾਰ ਦੀ ਰਿਪੋਰਟ 2021 ਦੇ ਇੱਕ ਸਮਾਨ ਅਧਿਐਨ ਨੂੰ ਅਪਡੇਟ ਕਰਦੀ ਹੈ ਤੇ ਇਸ 'ਚ ਇੱਕ ਆਰਥਿਕ ਪਰਿਵਾਰ ਲਈ ਵਿਸ਼ਲੇਸ਼ਣ ਸ਼ਾਮਿਲ ਹੈ, ਇੱਕ ਇਕਾਈ ਹੈ ਜੋ ਇੱਕੋ ਘਰ ਵਿੱਚ ਰਹਿਣ ਵਾਲੇ ਖੂਨ, ਵਿਆਹ ਜਾਂ ਗੋਦ ਲੈਣ ਦੁਆਰਾ ਸਾਰੇ ਸੰਬੰਧਾਂ ਨੂੰ ਸ਼ਾਮਲ ਕਰਦੀ ਹੈ। ਇਸ ਪਰਿਭਾਸ਼ਾ ਦੇ ਤਹਿਤ ਟੈਕਸ ਪ੍ਰਣਾਲੀ ਜਾਂ ਸਮਾਜਿਕ ਸਹਾਇਤਾ 'ਚ ਕਿਸੇ ਵੀ ਬਦਲਾਅ ਨੂੰ ਧਿਆਨ ਵਿੱਚ ਰੱਖਣ ਤੋਂ ਪਹਿਲਾਂ ਪ੍ਰੋਗਰਾਮ ਦੇ ਪ੍ਰਬੰਧਨ ਦੀ ਲਾਗਤ 2025 ਵਿੱਚ ਅੱਧੇ ਤੋਂ ਵੱਧ ਘਟਾ ਕੇ 53 ਬਿਲੀਅਨ ਡਾਲਰ ਕਰ ਦਿੱਤੀ ਗਈ ਹੈ। ਗਰੀਬੀ ਦਰਾਂ ਤੇ ਵੀ ਪ੍ਰਭਾਵ ਜ਼ਿਆਦਾ ਹੋਵੇਗਾ, ਆਰਥਿਕ ਪਰਿਵਾਰ ਪਰਿਭਾਸ਼ਾ ਲਈ 40% ਦੀ ਕਮੀ ਦੇ ਨਾਲ, ਜਦਕਿ ਨਿਊਕਲੀਅਰ ਪਰਿਵਾਰ ਮਾਡਲ ਦੇ ਤਹਿਤ 34% ਹੈ। ਪੀਬੀਓ ਦਾ ਕਹਿਣਾ ਹੈ ਕਿ ਆਰਥਿਕ ਅਤੇ ਪਰਮਾਣੂ ਪਰਿਭਾਸ਼ਾਵਾਂ ਦਾ Canada 'ਚ ਸਭ ਤੋਂ ਘੱਟ ਕਮਾਈ ਕਰਨ ਵਾਲਿਆਂ ਵਿੱਚ ਡਿਸਪੋਜ਼ੇਬਲ ਆਮਦਨ ਤੇ ਤੁਲਨਾਤਮਕ ਪ੍ਰਭਾਵ ਪੈਂਦਾ ਹੈ ਅਤੇ ਆਰਥਿਕ ਪਰਿਭਾਸ਼ਾ ਕੈਨੇਡੀਅਨਾਂ ਲਈ ਸਮੁੱਚੇ ਤੌਰ ਤੇ ਘੱਟ ਟੈਕਸ ਬੋਝ ਵੱਲ ਲੈ ਜਾਂਦੀ ਹੈ, ਜਿਸ ਨਾਲ ਇਸ ਨੂੰ ਲਾਗਤ ਅਤੇ ਪ੍ਰਭਾਵਸ਼ੀਲਤਾ 'ਚ ਵਾਧਾ ਮਿਲਦਾ ਹੈ। ਬੁੱਧਵਾਰ ਦੀ ਰਿਪੋਰਟ ਪੀਬੀਓ ਦੀ 2021 ਦੀ ਰਿਪੋਰਟ ਨਾਲੋਂ ਗਰੀਬੀ ਦਰਾਂ ਤੇ ਵਧੇਰੇ ਮਾਮੂਲੀ ਪ੍ਰਭਾਵ ਦੀ ਭਵਿੱਖਬਾਣੀ ਕਰ ਰਹੀ ਹੈ। ਉਸ ਰਿਪੋਰਟ 'ਚ ਕਿਹਾ ਗਿਆ ਹੈ ਕਿ ਇੱਕ ਗਰੰਟੀਸ਼ੁਦਾ ਮੁੱਢਲੀ ਆਮਦਨ ਰਾਸ਼ਟਰੀ ਗਰੀਬੀ ਦਰਾਂ ਨੂੰ ਲਗਭਗ ਅੱਧਾ ਕਰ ਸਕਦੀ ਹੈ। ਪੀਬੀਓ ਦਾ ਕਹਿਣਾ ਹੈ ਕਿ ਘੱਟ ਪ੍ਰਭਾਵ ਘੱਟ ਕਮਾਈ ਕਰਨ ਵਾਲੇ ਕੈਨੇਡੀਅਨਾਂ ਦੀਆਂ ਤਨਖਾਹਾਂ ਦੇ ਵਾਧੇ ਜੀਵਨ ਖਰਚ ਦੇ ਨਾਲ ਤਾਲਮੇਲ ਨਾ ਰੱਖਣ ਕਾਰਨ ਹੈ। ਰਿਪੋਰਟ 'ਚ ਕਿਹਾ ਗਿਆ ਹੈ ਕਿ ਇਸ ਖੋਜ ਤੋਂ ਪਤਾ ਚੱਲਦਾ ਹੈ ਕਿ ਹੁਣ ਹੋਰ ਪਰਿਵਾਰਾਂ ਨੂੰ ਅਪਡੇਟ ਕੀਤੀਆਂ ਗਈਆਂ ਅਧਿਕਾਰਿਤ ਦਰਾਂ ਦੇ ਅਨੁਸਾਰ ਗਰੀਬੀ 'ਚ ਰਹਿਣ ਵਾਲੇ ਵਜੋਂ ਸ਼੍ਰੇਣੀਬੱਧ ਕੀਤਾ ਗਿਆ ਹੈ, ਜੋ ਕਿ ਬੁਨਿਆਦੀ ਜੀਵਨ ਪੱਧਰ ਨੂੰ ਪੂਰਾ ਕਰਨ ਦੀਆਂ ਵਧਦੀਆਂ ਚੁਣੌਤੀਆਂ ਨੂੰ ਉਜਾਗਰ ਕਰਦਾ ਹੈ। ਪੀਬੀਓ ਦਾ ਕਹਿਣਾ ਹੈ ਕਿ ਗਰੀਬੀ ਦਰ ਵਿੱਚ ਕਮੀ ਸੂਬਾਈ ਤੌਰ ਤੇ ਵੱਖ-ਵੱਖ ਹੁੰਦੀ ਹੈ। ਆਰਥਿਕ ਪਰਿਵਾਰਕ ਪਰਿਭਾਸ਼ਾ ਦੇ ਤਹਿਤ ਮੈਨੀਟੋਬਾ ਵਿੱਚ ਗਰੀਬੀ ਦਰਾਂ 'ਚ ਸਭ ਤੋਂ ਵੱਧ ਕਮੀ 2025 ਵਿੱਚ 53% ਵੇਖੀ ਜਾਵੇਗੀ, ਜਿਸ ਤੋਂ ਬਾਅਦ ਕਿਊਬੈਕ 'ਚ 50% ਤੋਂ ਵੱਧ ਦੀ ਕਮੀ ਆਵੇਗੀ। ਬ੍ਰਿਟਿਸ਼ ਕੋਲੰਬੀਆ 'ਚ ਸਭ ਤੋਂ ਘੱਟ 26.2% ਦੀ ਕਮੀ ਆਵੇਗੀ। Canada 'ਚ ਇੱਕ ਬੁਨਿਆਦੀ ਰਾਸ਼ਟਰੀ ਆਮਦਨ ਸਥਾਪਿਤ ਕਰਨ ਦੇ ਯਤਨਾਂ ਨੂੰ ਮਿਲੀ-ਜੁਲੀ ਸਫਲਤਾ ਮਿਲੀ ਹੈ। ਕੁਝ remote area border crossing permit 2025 ਤੱਕ ਵਧਾ ਦਿੱਤੇ ਗਏ ਨੇ। ਬਾਰਡਰ ਸਰਵਿਸਿਜ਼ ਨੇ ਸਤੰਬਰ 2023 ਅਤੇ ਉਹਦੇ ਬਾਅਦ ਵਿੱਚ ਦਸੰਬਰ 2025 ਤੱਕ ਪਰਮਿਟਾਂ ਦੇ ਵਿੱਚ ਵਾਧਾ ਕੀਤਾ ਹੈ। ਲਗਭਗ 3 ਮਹੀਨਿਆਂ ਦੀ ਅਨਿਸ਼ਚਿਤਤਾ ਤੋਂ ਬਾਅਦ Canada ਅਮਰੀਕਾ ਦੇ ਚੋਣਵੇਂ ਦੂਰ ਦੁਰਾਡੇ ਹਿੱਸਿਆਂ 'ਚ ਸੁਤੰਤਰ ਤੌਰ ਤੇ ਪਾਰ ਕਰਨ ਲਈ ਵਿਸ਼ੇਸ਼ ਪਰਮਿਟਾਂ ਵਾਲੇ ਲੋਕਾਂ ਨੂੰ ਅਸਥਾਈ ਰਾਹਤ ਮਿਲੀ। Canada ਬਾਰਡਰ ਸਰਵਿਸਿਜ਼ ਏਜੰਸੀ ਨੇ ਮੰਗਲਵਾਰ ਨੂੰ ਮੀਡੀਆ ਨੂੰ ਇੱਕ ਈਮੇਲ 'ਚ ਕਿਹਾ ਹੈ ਕਿ ਕੁਝ remote area border crossing permit 2025 ਦੇ ਅੰਤ ਤੱਕ ਵੈਧ ਰਹਿਣਗੇ। ਪ੍ਰੋਗਰਾਮ ਨੇ ਦਸੰਬਰ 2024 'ਚ ਅਚਾਨਕ ਨਵੀਆਂ ਤੇ ਨਵਿਆਉਣ ਦੀਆਂ ਅਰਜ਼ੀਆਂ ਦੀ ਪ੍ਰਕਿਰਿਆ ਨੂੰ ਰੋਕ ਦਿੱਤਾ ਹੈ, ਜਦਕਿ CBSA ਨੇ ਆਪਣੀਆਂ ਪ੍ਰਕਿਰਿਆਵਾਂ ਦੀ ਸਮੀਖਿਆ ਅਤੇ ਅਪਡੇਸ਼ਨ ਕੀਤੀ ਹੈ। ਈਮੇਲ 'ਚ ਕਿਹਾ ਗਿਆ ਹੈ ਕਿ ਮੰਗਲਵਾਰ ਤੋਂ 1 ਸਤੰਬਰ 2023 ਤੋਂ ਬਾਅਦ ਜਾਰੀ ਕੀਤੇ ਗਏ ਸਾਰੇ ਪਰਮਿਟ 31 ਦਸੰਬਰ 2025 ਤੱਕ ਵੈਧ ਹੋਣਗੇ। ਕੁਝ ਕਹਿ ਰਹੇ ਨੇ ਕਿ ਉਹ ਖੁਸ਼ ਨੇ ਕਿ ਪ੍ਰੋਗਰਾਮ ਨੂੰ ਵਧਾਇਆ ਗਿਆ ਹੈ, ਜੋ ਸਰਹੱਦ ਤੇ ਸੁਤੰਤਰ ਆਵਾਜਾਈ ਤੇ ਦੋਵਾਂ ਪਾਸਿਆਂ ਦੇ ਸਥਾਨਕ ਕਾਰੋਬਾਰਾਂ ਨੂੰ ਆਰਥਿਕ ਹੁਲਾਰਾ ਦੇਣ ਦੀ ਆਗਿਆ ਦਿੰਦਾ ਹੈ। ਕੁਝ ਲੋਕ ਕਹਿ ਰਹੇ ਨੇ ਕਿ ਉਹ ਚਿੰਤਿਤ ਨੇ ਕਿ ਇੱਕ ਖੁੱਲ੍ਹੀ ਸਰਹੱਦ ਕੈਨੇਡੀਅਨਸ ਨੂੰ ਬਹੁਤ ਘੱਟ ਲਾਭ ਪ੍ਰਦਾਨ ਕਰਦੀ ਹੈ, ਜਦਕਿ ਅਪਰਾਧ ਦੇ ਜੋਖਮ ਵਧਾਉਂਦੀ ਹੈ ਤੇ ਸਰੋਤਾਂ ਤੇ ਦਬਾਅ ਪਾਉਂਦੀ ਹੈ। ਅਜਿਹੇ ਹੀ ਇੱਕ ਸ਼ਖਸ ਨੇ ਕਿਹਾ ਹੈ ਕਿ ਇਹ ਉਹਨਾਂ ਲੋਕਾਂ ਲਈ ਸੱਚਮੁੱਚ ਚੰਗੀ ਖਬਰ ਹੋਣ ਜਾ ਰਹੀ ਹੈ ਜਿਨ੍ਹਾਂ ਕੋਲ ਪਹਿਲਾਂ ਹੀ ਮੌਜੂਦਾ ਪਰਮਿਟ ਹੈ, ਨਾ ਕਿ ਉਹਨਾਂ ਲਈ ਇੰਨੀ ਵੱਡੀ ਖਬਰ ਜਿਨ੍ਹਾਂ ਕੋਲ ਪਰਮਿਟ ਨਹੀਂ ਹਨ। Thunder Bay Adventure Trailers Snowmobile Club ਦੇ ਪ੍ਰਧਾਨ ਐਡਰੀਅਨ ਟੈਸੀਅਰ ਨੇ ਕਿਹਾ ਹੈ ਕਿ ਮੌਜੂਦਾ ਪਰਮਿਟਾਂ ਨੂੰ ਵਧਾਉਣ ਨਾਲ, ਜੋ ਆਮ ਤੌਰ ਤੇ ਇੱਕ ਸਾਲ ਬਾਅਦ ਖਤਮ ਹੋ ਜਾਂਦੇ ਨੇ, ਮਨੋਰੰਜਨ ਟ੍ਰੇਲ ਉਪਭੋਗਤਾਵਾਂ ਨੂੰ ਸਰਹੱਦ ਪਾਰ ਯਾਤਰਾ ਆਸਾਨ ਬਣਾ ਦੇਵੇਗਾ। ਉਹਨਾਂ ਕਿਹਾ ਹੈ ਕਿ ਕਲੱਬ ਨੇ ਗਨਫਲਿੰਟ ਝੀਲ ਤੇ ਮਿਨੇਸੋਟਾ ਨਾਲ ਜੁੜਨ ਵਾਲੇ ਆਪਣੇ ਰਸਤੇ ਨੂੰ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਹੈ, ਇਸ ਉਮੀਦ ਵਿੱਚ ਕਿ ਕੈਨੇਡੀਅਨ ਅਤੇ ਅਮਰੀਕੀ ਸਨੋਮੋਬੀਲਰ ਦੁਆਰਾ ਖੁੱਲ੍ਹ ਕੇ ਲੰਘ ਸਕਣਗੇ। ਜਿਵੇਂ-ਜਿਵੇਂ ਸਰਹੱਦ ਦੇ ਇਹਨਾਂ ਹਿੱਸਿਆਂ ਨੂੰ ਪਾਰ ਕਰਨਾ ਆਸਾਨ ਹੁੰਦਾ ਜਾਂਦਾ ਹੈ, ਉਹ ਸੋਚਦੇ ਨੇ ਕਿ ਸਥਾਨਕ ਕਾਰੋਬਾਰਾਂ ਨੂੰ ਸਨੋਮੋਬੀਲਰ ਟ੍ਰੈਫਿਕ ਵਧਣ ਨਾਲ ਆਰਥਿਕ ਹੁਲਾਰਾ ਮਿਲੇਗਾ। ਉਹਨਾਂ ਕਿਹਾ ਕਿ ਉਹ ਰਸਤੇ 'ਚ ਸਭ ਕੁਝ ਖਰੀਦਦੇ ਨੇ, ਜਿਵੇਂ ਕਿ ਖਾਣਾ, ਰਿਹਾਇਸ਼, ਬਾਲਣ ਤੇ ਮੁਰੰਮਤ ਵੀ ਕਰਾਉਂਦੇ ਨੇ। ਉਹ ਲਗਭਗ ਆਪਣੇ ਨਾਲ ਕੁਝ ਵੀ ਨਹੀਂ ਲੈ ਕੇ ਜਾਂਦੇ ਸਿਵਾਏ ਕੱਪੜੇ ਤੇ ਕ੍ਰੈਡਿਟ ਕਾਰਡ ਦੇ। ਹਰ ਕੋਈ RABC ਨੂੰ ਵਧਾਉਂਦੇ ਹੋਏ ਦੇਖ ਕੇ ਖੁਸ਼ ਨਹੀਂ ਹੈ। ਓਂਟਾਰੀਓ ਦੇ ਰੇਨੀ ਲੇਕ ਵਿੱਚ ਜੈਕਫਿਸ਼ ਹੈਮੀ ਦੀ ਗਾਈਡ ਸੇਵਾ ਦੇ ਮਾਲਕ ਇੱਕ ਫਿਸ਼ਿੰਗ ਗਾਈਡ ਸਕਾਟ ਹੈਮਿਲਟਨ ਨੇ ਕਿਹਾ ਕਿ ਬਹੁਤ ਸਾਰੇ ਲੋਕ ਜੋ ਸਰਹੱਦ ਦੇ ਨੇੜੇ ਰਹਿੰਦੇ ਨੇ ਤੇ ਕਾਰੋਬਾਰ ਕਰ ਰਹੇ ਨੇ, ਉਹ RABC ਨੂੰ ਪੂਰੀ ਤਰ੍ਹਾਂ ਰੱਦ ਵੇਖਣਾ ਚਾਹੁੰਦੇ ਨੇ। ਹੈਮਿਲਟਨ ਨੇ ਕਿਹਾ ਕਿ ਕੁਝ ਲੋਕਾਂ ਨੂੰ ਸਰਹੱਦ ਪਾਰ ਕਰਨ ਦੀ ਖੁੱਲ੍ਹ ਕੇ ਇਜਾਜ਼ਤ ਦੇਣ ਤੇ ਨਕਾਰਾਤਮਕ ਨਤੀਜੇ ਫਾਇਦਿਆਂ ਨਾਲੋਂ ਕਿਤੇ ਜ਼ਿਆਦਾ ਨੇ। ਉਹਨਾਂ ਕਿਹਾ ਕਿ ਉਹ ਸੋਚਦੇ ਨੇ ਕਿ Canada 'ਚ ਆਉਣ ਵਾਲੇ ਲੋਕਾਂ ਨੂੰ ਸੁਰੱਖਿਆ ਦੇ ਉਦੇਸ਼ਾਂ ਲਈ ਇੱਕ ਨਿਯਮਿਤ ਸਟਾਫ ਵਾਲੀ ਸਰਹੱਦੀ ਚੌਕੀ ਤੇ ਦਾਖਲ ਹੋਣਾ ਲਾਜ਼ਮੀ ਹੋਣਾ ਚਾਹੀਦਾ ਹੈ। ਉਹਨਾਂ ਕਿਹਾ ਹੈ ਕਿ ਆਪਣੇ ਸਨੋਮੋਬਾਈਲ ਤੇ ਹੈਮਬਰਗਰ ਅਤੇ ਬੀਅਰ ਲਈ ਭੱਜਣਾ ਕੋਈ ਅਜਿਹੀ ਚੀਜ਼ ਹੈ ਜਿਸ ਨੂੰ ਅਸੀਂ ਸੋਚਦੇ ਹਾਂ ਕਿ ਸਾਡੇ ਦੇਸ਼ ਦੇ ਲੋਕਾਂ ਦੇ ਅੰਦਰ ਬਾਹਰ ਭੱਜਣਾ ਜਿੰਨਾ ਮਹੱਤਵਪੂਰਨ ਹੈ, ਜੋ ਚੈੱਕ ਇਨ ਨਹੀਂ ਕਰ ਰਹੇ। ਹੈਮਿਲਟਨ ਨੇ ਕਿਹਾ ਹੈ ਕਿ ਉਹ ਇਸ ਗੱਲ ਤੋਂ ਵੀ ਚਿੰਤਿਤ ਨੇ ਕਿ ਅਮਰੀਕੀਆਂ ਨੂੰ Canada ਦੇ ਦੂਰ ਦੁਰਾਡੇ ਹਿੱਸਿਆਂ 'ਚ ਮੁਫਤ ਲੰਘਣ ਦੀ ਇਜਾਜ਼ਤ ਦੇਣ ਨਾਲ ਕੈਨੇਡੀਅਨ ਪਾਸੇ ਸਥਾਨਕ ਅਰਥ ਵਿਵਸਥਾਵਾਂ ਅਤੇ ਵਾਤਾਵਰਣ ਪ੍ਰਣਾਲੀਆਂ ਦੀ ਸਿਹਤ ਤੇ ਅਸਰ ਪੈ ਰਿਹਾ ਹੈ।
ਗਰਮੀਆਂ 'ਚ ਹੈਮਿਲਟਨ ਨੇ ਕਿਹਾ ਹੈ ਕਿ ਜਿਨ੍ਹਾਂ ਝੀਲਾਂ ਤੇ ਉਹ ਗਾਈਡ ਕਰਦਾ ਹੈ, ਉਹ ਅਕਸਰ ਸੈਲਾਨੀਆਂ ਨਾਲ ਭਰੀਆਂ ਅਮਰੀਕੀ ਕਿਸ਼ਤੀਆਂ ਨਾਲ ਭਰੀਆਂ ਹੁੰਦੀਆਂ ਨੇ, ਜਿਨ੍ਹਾਂ ਨਾਲ ਕੈਨੇਡੀਅਨ ਆਪਰੇਟਰਾਂ ਨੂੰ ਮਾਲੀਆ, ਮੱਛੀ ਤੇ ਜਗ੍ਹਾ ਲਈ ਮੁਕਾਬਲਾ ਕਰਨਾ ਪੈਂਦਾ ਹੈ। ਉਹਨਾਂ ਕਿਹਾ ਹੈ ਕਿ ਉਸ ਨੂੰ ਓਂਟਾਰੀਓ 'ਚ ਅਮਰੀਕੀਆਂ ਨੂੰ ਮੱਛੀਆਂ ਫੜਨ ਆਉਂਦੇ ਦੇਖਣਾ ਪਸੰਦ ਹੈ। ਹੈਮਿਲਟਨ ਨੇ ਕਿਹਾ ਹੈ ਕਿ ਇਹ ਵਧੇਰੇ ਨਿਰਪੱਖ ਹੋਵੇਗਾ ਜੇਕਰ ਕੈਨੇਡੀਅਨ ਸਰੋਤਾਂ ਦਾ ਆਨੰਦ ਮਾਣ ਰਹੇ ਸੈਲਾਨੀਆਂ ਤੋਂ ਹੋਣ ਵਾਲਾ ਮਾਲੀਆ ਕੈਨੇਡੀਅਨ ਕਾਰੋਬਾਰਾਂ ਵੱਲ ਵਧੇਰੇ ਜਾਵੇ। ਉਹਨਾਂ ਇਹ ਵੀ ਕਿਹਾ ਹੈ ਕਿ ਉਹ ਜ਼ਿਆਦਾ ਮੱਛੀਆਂ ਫੜਨ ਬਾਰੇ ਚਿੰਤਿਤ ਨੇ, ਜਦਕਿ ਓਂਟਾਰੀਓ 'ਚ ਕੋਈ ਵੀ ਮੱਛੀਆਂ ਫੜਨ ਵਾਲਾ ਆਪਣੇ ਲਾਇਸੈਂਸ ਦੀਆਂ ਸੀਮਾਵਾਂ ਦੇ ਅਧੀਨ ਹੈ। ਕਿਸੇ ਵੀ ਖੇਤਰ 'ਚ ਵੰਡੇ ਗਏ ਲਾਇਸੈਂਸਾਂ ਦੀ ਮਾਤਰਾ ਦੀ ਕੋਈ ਸੀਮਾ ਨਹੀਂ ਹੈ। ਜੇਕਰ ਕਾਫੀ ਦਬਾਅ ਹੇਠ ਲਿਆਂਦਾ ਜਾਵੇ ਤਾਂ ਖੇਤਰ ਦੀ ਵਾਲਈ, ਬਾਸ, ਉੱਤਰੀ ਪਾਈਕ ਅਤੇ ਮਸਕੀ ਦੀ ਇਨਾਮੀ ਆਬਾਦੀ ਘਟ ਸਕਦੀ ਹੈ ਜਾਂ ਅਲੋਪ ਹੋ ਸਕਦੀ ਹੈ। ਓਂਟਾਰੀਓ ਦੇ ਲਿਬਰਲ ਲੀਡਰ ਬੌਨੀ ਕ੍ਰੋਂਬੀ ਨੇ ਰੌਕਲੈਂਡ ਵਿੱਚ ਇੱਕ ਸਮਾਗਮ ਕੀਤਾ, ਜਿਸ ਵਿੱਚ ਮੱਧ ਵਰਗ ਦੇ ਘਰਾਂ ਲਈ ਆਮਦਨ ਟੈਕਸਾਂ 'ਚ ਕਟੌਤੀ ਕਰਨ ਅਤੇ ਘਰਾਂ ਦੇ ਹੀਟਿੰਗ ਅਤੇ ਹਾਈਡਰੋ ਤੇ HST ਹਟਾਉਣ ਦੇ ਪ੍ਰਚਾਰ ਵਾਅਦੇ ਦਾ ਐਲਾਨ ਕੀਤਾ ਗਿਆ। ਕ੍ਰੋਂਬੀ ਛੋਟੇ ਕਾਰੋਬਾਰਾਂ ਲਈ ਟੈਕਸ ਘਟਾਉਣ ਦਾ ਵੀ ਵਾਅਦਾ ਕਰ ਰਹੀ ਹੈ। ਵੋਟਰ 27 ਫਰਵਰੀ ਨੂੰ ਹੋਣ ਵਾਲੀਆਂ ਸੂਬਾਈ ਆਮ ਚੋਣਾਂ ਵਿੱਚ ਵੋਟਾਂ ਪਾਉਣ ਲਈ ਅੱਗੇ ਵਧ ਰਹੇ ਨੇ। ਮੋਰ ਫॉर you tax ਕਟੌਤੀ ਮੱਧ ਵਰਗੀ ਪਰਿਵਾਰਾਂ ਲਈ 51,446 ਤੋਂ ਲੈ ਕੇ $75,000 ਦੇ ਵਿਚਾਲੇ ਟੈਕਸਯੋਗ ਆਮਦਨ ਤੇ ਆਮਦਨ ਟੈਕਸ ਦੀ ਦਰ ਨੂੰ 22% ਘਟਾ ਦੇਵੇਗੀ, ਜਿਸ ਨਾਲ ਦਰ 9.15% ਤੋਂ ਘਟਾ ਕੇ 7.15% ਹੋ ਜਾਵੇਗੀ। ਇਹ ਘਰ ਦੇ ਹੀਟਿੰਗ ਅਤੇ ਹਾਈਡਰੋ ਬਿੱਲਾਂ ਤੇ GST ਨੂੰ ਵੀ ਖਤਮ ਕਰ ਦੇਵੇਗਾ ਅਤੇ ਛੋਟੇ ਕਾਰੋਬਾਰਾਂ ਦੇ ਟੈਕਸ ਦੀ ਦਰ ਨੂੰ ਅੱਧਾ ਕਰ ਦੇਵੇਗਾ।
And so I'm here to tell you that Ontario Liberals are going to make your life a little more affordable. Not only are we going to cut small business taxes, so business like this one that Samir owns are going to benefit from lower small business taxes. We're going to cut them in half, as a matter of fact, from 3.2 to 1.6%. And that should put about $18,000 back in the pockets of small businesses to help them retain staff and maybe even hire a few more or do what they can to promote their businesses. So important. For everyone else, we're going to cut your income taxes. Yeah, everyone on the first $75,000 that you earn, you're going to pay less, from 9% down to 7%. And it's going to, between that and our other promises, we're going to put money back in your pocket. We're also going to take the HST off home heating and your hydro, and combined, that will put $1,150 back in your pocket. Now, look, I know everybody was happy to get their money back, their taxpayers' money, and get a $200 check, and you were able to top up your groceries or pay your rent a little more at ease last month or this month, I guess. But we're going to put $1,150 back in your pocket every year, and you can count on that. And so that is my pledge to you. And my pitch is that if you want to change the government to ensure that you get the tax cut that you're promised and you get that family doctor, especially here in small towns in Francophone Ontario, where, you know, People want to get service in their language, in French language. And this is so important that we train more French-speaking doctors and nurses and PSWs. So my pitch is, if you want to ensure that you have a family doctor, let's hold Doug Ford accountable. The only way to do that is to change the government. And the only way to change the government is to vote Ontario Liberal. We have the momentum and we have the wind in our sails, and we need your help. If you want to change the government, vote Ontario Liberal and you will get a tax cut and a family doctor.
Scarborough ਦੇ ਵਿੱਚ ਲਿਬਰਲ ਲੀਡਰਸ਼ਿਪ ਉਮੀਦਵਾਰ ਮਾਰਕ ਕਾਰਨੀ ਨੇ ਪ੍ਰੋਗਰਾਮ ਸਮੀਖਿਆਵਾਂ ਕਰਵਾ ਕੇ, ਜਨਤਕ ਸੇਵਾ ਨੂੰ ਸੀਮਿਤ ਕਰਕੇ ਤੇ ਸਰਕਾਰ ਨੂੰ ਵਧੇਰੇ ਕੁਸ਼ਲ ਬਣਾਉਣ ਲਈ AI ਦੀ ਵਰਤੋਂ ਕਰਕੇ ਸੰਘੀ ਜਨਤਕ ਖਰਚ ਨੂੰ ਘਟਾਉਣ ਲਈ ਇੱਕ ਪ੍ਰਸਤਾਵਿਤ ਯੋਜਨਾ ਦਾ ਐਲਾਨ ਕੀਤਾ ਹੈ। ਲਿਬਰਲ 9 ਮਾਰਚ ਨੂੰ ਆਪਣੇ ਨਵੇਂ ਨੇਤਾ ਦੀ ਚੋਣ ਕਰਨਗੇ। ਸਾਬਕਾ ਕੇਂਦਰੀ ਬੈਂਕਰ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਜੇਕਰ ਉਹ 9 ਮਾਰਚ ਨੂੰ ਲਿਬਰਲ ਨੇਤਾ ਅਤੇ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਉਹ ਆਰਥਿਕ ਵਿਕਾਸ ਨੂੰ ਵਧਾਉਣ ਲਈ ਹੋਰ ਡਾਲਰ ਖਾਲੀ ਕਰਨ ਲਈ ਸੰਘੀ ਖਰਚਿਆਂ ਤੇ ਲਗਾਮ ਕੱਸ ਦੇਣਗੇ। ਆਪਣੀ ਯੋਜਨਾ ਨੂੰ ਖਰਚ ਘੱਟ ਅਤੇ ਨਿਵੇਸ਼ ਵਧੇਰੇ ਰਣਨੀਤੀ ਦੱਸਦਿਆਂ ਹੋਇਆਂ ਮਾਰਕ ਕਾਰਨੀ ਨੇ ਕਿਹਾ ਕਿ ਉਹ ਆਟਵਾ ਦੇ ਪੂੰਜੀ ਅਤੇ ਸੰਚਾਲਨ ਬਜਟ ਨੂੰ ਵੰਡ ਦੇਣਗੇ। ਇਸ ਲਈ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਅਮਰੀਕਾ ਫਸਟ ਆਰਥਿਕ ਨੀਤੀ ਦੇ ਸਾਹਮਣੇ ਵਿਦੇਸ਼ੀ ਬਾਜ਼ਾਰਾਂ ਵਿੱਚ ਕੈਨੇਡੀਅਨ ਸਮਾਨ ਪਹੁੰਚਾਉਣ ਲਈ ਪੂੰਜੀ ਪ੍ਰੋਜੈਕਟਾਂ ਜਿਵੇਂ ਕਿ ਬੰਦਰਗਾਹਾਂ, ਰੇਲ ਤੇ ਬੁਨਿਆਦੀ ਢਾਂਚੇ ਦੇ ਵਧੇਰੇ ਖਰਚ ਕਰਨ ਦੀ ਆਗਿਆ ਮਿਲੇਗੀ।
And that's why today I'm announcing a new approach to how we manage the budget, how we manage government spending. And the essence of this is to spend less and invest more. That means reining in government spending so that Canada can invest more as a country. Now, this is both practical and necessary. And I think of it this way, and with the Minister of Small Business to my left and her experience, think of a small business that has to pay operating expenses like salaries, office supplies through their revenues. But then they borrow to invest in machinery and equipment to grow that business. Or think of a household that has to pay for heat and electricity, but takes out a mortgage to buy a new home. What we will do as a government is to focus on reducing spending if I am elected. It's clear that the federal government is spending too much. Spending growth has been 9% on average over the course of the last decade. And the federal workforce has grown by over 40% since 2015. And the government has missed many of its spending targets. At the same time, Canada as a whole is investing too little. The overall level of business investment has dropped from 14% of our GDP 10 years ago to about 11% today. And that reduction in investment undermines our longer-term competitiveness, workers' wages, and the resources that are available to spend on social programs, including healthcare. So if I'm elected Liberal leader, my government's fiscal policy will focus first on reining in government spending. And that will help create the room for personal income tax cuts so that Canadians can keep more of their hard-earned money and cope with the higher cost of living. We'll deliver more efficient and effective government, focusing on maximizing the outcomes achieved, not on the dollars that are spent. We'll slow the growth of government spending. We will cap the size of the federal public service. We will review program spending with an emphasis on outcomes. And we'll use technology, including AI and machine learning, to create efficiencies within programs and across government. So as a result, we will balance the operational budget within 3 years. At the same time, we will focus on catalyzing unprecedented levels of private investment across Canada to create jobs, to grow workers' incomes, and drive the productivity we need for those public services. This is the time to build an even better Canada, with major investments, including millions of homes over the next decade. Expanding and modernizing our energy infrastructure so that we are less dependent on foreign suppliers and the United States as a customer. Becoming a clean energy superpower. Creating a leadership position in AI, combining new intelligence infrastructure and energy infrastructure. And diversifying our trading partners away from the United States through development of ports, supply chains, and new trade corridors.
ਹਾਲ ਹੀ ਦੇ ਵਿੱਚ ਫਰਵਰੀ ਮਹੀਨੇ ਇੱਕ ਸਰਵੇਖਣ ਕੀਤਾ ਗਿਆ, ਜਿਸ ਸਰਵੇਖਣ ਦੇ ਵਿੱਚ ਇਹ ਪਾਇਆ ਗਿਆ ਹੈ ਕਿ ਲਗਭਗ ਇੱਕ ਤਿਹਾਈ ਕੈਨੇਡੀਅਨਜ਼ ਅਮਰੀਕਾ ਨੂੰ ਦੁਸ਼ਮਣ ਦੇਸ਼ ਮੰਨਦੇ ਨੇ, ਜਦਕਿ ਕੁਝ ਹੀ ਫੀਸਦੀ ਅਮਰੀਕਨਜ਼ ਦਾ Canada ਬਾਰੇ ਇਹੋ ਖਿਆਲ ਹੈ। ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਇੱਕ ਚੌਥਾਈ ਤੋਂ ਵੱਧ ਕੈਨੇਡੀਅਨ, ਯਾਨੀ ਕਿ 27% ਕੈਨੇਡੀਅਨ ਹੁਣ ਅਮਰੀਕਾ ਨੂੰ ਇੱਕ ਦੁਸ਼ਮਣ ਦੇਸ਼ ਵਜੋਂ ਵੇਖ ਰਹੇ ਨੇ, ਜਦਕਿ ਹੋਰ 30% ਹਜੇ ਵੀ ਕਹਿੰਦੇ ਨੇ ਕਿ ਉਹ ਅਮਰੀਕਾ ਨੂੰ ਇੱਕ ਸਹਿਯੋਗੀ ਮੰਨਦੇ ਨੇ। ਲੇਕਿਨ ਸਰਵੇਖਣ ਦੇ 27% ਹੋਰ ਉੱਤਰਦਾਤਾਵਾਂ ਨੇ ਕਿਹਾ ਕਿ ਉਹ ਸੰਯੁਕਤ ਰਾਜ ਅਮਰੀਕਾ ਨੂੰ ਇੱਕ ਨਿਰਪੱਖ ਦੇਸ਼ ਮੰਨਦੇ ਨੇ। ਇਹ ਸਰਵੇਖਣ ਉਦੋਂ ਆਇਆ ਹੈ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ Canada ਤੇ ਆਰਥਿਕ ਤੌਰ ਤੇ ਵਿਨਾਸ਼ਕਾਰੀ ਟੈਰਿਫ ਲਗਾਉਣ ਦੀ ਧਮਕੀ ਦੇ ਰਹੇ ਨੇ ਤੇ ਵਾਰ-ਵਾਰ ਇਸ ਵਿਚਾਰ ਨੂੰ ਅੱਗੇ ਵਧਾ ਰਹੇ ਨੇ ਕਿ Canada ਨੂੰ ਇੱਕ ਅਮਰੀਕੀ ਰਾਜ ਬਣਨਾ ਚਾਹੀਦਾ ਹੈ। ਇਹ ਸਰਵੇਖਣ 14 ਫਰਵਰੀ ਤੋਂ 17 ਫਰਵਰੀ ਦੇ ਵਿਚਾਲੇ ਕੀਤਾ ਗਿਆ ਸੀ ਅਤੇ 1500 ਕੈਨੇਡੀਅਨਸ ਅਤੇ 1000 ਅਮਰੀਕਨਸ ਦਾ ਸਰਵੇਖਣ ਕੀਤਾ ਗਿਆ ਸੀ। ਇਹ ਸਰਵੇਖਣ ਆਨਲਾਈਨ ਕੀਤਾ ਗਿਆ ਸੀ, ਇਸ ਲਈ ਇਸ ਦੇ ਵਿੱਚ ਗਲਤੀ ਦਾ ਕੋਈ ਹਾਸ਼ੀਆ ਨਹੀਂ ਦਿੱਤਾ ਜਾ ਸਕਦਾ।
ਇਹ ਨਤੀਜੇ ਗਲੋਬਲ ਨਿਊਜ਼ ਲਈ ਹਾਲ ਹੀ ਵਿੱਚ ਕੀਤੇ ਗਏ ਇਪਸੋਸ ਪੋਲ ਨੂੰ ਵੀ ਦੁਹਰਾਉਂਦੇ ਨੇ, ਜਿਸ 'ਚ ਪਾਇਆ ਗਿਆ ਹੈ ਕਿ ਸਰਵੇਖਣ ਕੀਤੇ ਗਏ 68% ਕੈਨੇਡੀਅਨ ਟਰੰਪ ਦੇ ਟੈਰਿਫ ਧਮਕੀ ਤੋਂ ਬਾਅਦ ਸੰਯੁਕਤ ਰਾਜ ਅਮਰੀਕਾ ਨੂੰ ਇੱਕ ਦੇਸ਼ ਵਜੋਂ ਘੱਟ ਸੋਚ ਰਹੇ ਨੇ। ਲਗਭਗ ਅੱਧੇ ਉੱਤਰਦਾਤਾਵਾਂ ਯਾਨੀ ਕਿ 46% ਨੇ ਕਿਹਾ ਕਿ ਉਹਨਾਂ ਨੇ ਇਸ ਨਕਾਰਾਤਮਕ ਧਾਰਨਾ ਨੂੰ ਮਜ਼ਬੂਤੀ ਨਾਲ ਰੱਖਿਆ ਹੈ। ਪੂਰਬੀ Canada ਲਈ ਲੇਗਰ ਦੇ ਕਾਰਜਕਾਰੀ ਉਪ ਪ੍ਰਧਾਨ ਸਬੈਸਟੀਅਨ ਡੈਲੇਅਰ ਨੇ ਕਿਹਾ ਕਿ ਉਹ ਕੈਨੇਡੀਅਨਸ ਨੂੰ ਇਸ ਮੋਰਚੇ ਤੇ ਇੰਨੇ ਵੱਡੇ ਹੋਏ ਵੇਖ ਕੇ ਹੈਰਾਨ ਨੇ, ਜਦਕਿ ਸੰਯੁਕਤ ਰਾਜ ਅਮਰੀਕਾ ਇੰਨੇ ਲੰਮੇ ਸਮੇਂ ਤੋਂ ਇੱਕ ਸਹਿਯੋਗੀ ਰਿਹਾ ਹੈ ਤੇ ਉਸ ਸਮੇਂ ਇੱਕ ਮਜ਼ਬੂਤ ਸਹਿਯੋਗੀ ਹੈ। ਉਹਨਾਂ ਕਿਹਾ ਹੈ ਕਿ ਦੁਸ਼ਮਣ ਇੱਕ ਮਜ਼ਬੂਤ ਸ਼ਬਦ ਹੈ। ਡਲੇਅਰ ਨੇ ਕਿਹਾ ਹੈ ਕਿ ਜਵਾਬ ਮੂਲ ਰੂਪ 'ਚ Canada 'ਚ ਸਾਡੇ ਵੱਲੋਂ ਮਹਿਸੂਸ ਕੀਤੀ ਜਾ ਰਹੀ ਨਫ਼ਰਤ ਦੇ ਪੱਧਰ ਨੂੰ ਦਰਸਾਉਂਦੇ ਨੇ ਤੇ ਸਾਡੀ ਜ਼ਿੰਦਗੀ ਦੇ ਸਾਰੇ ਪਹਿਲੂਆਂ ਦੇ ਵਿੱਚ ਇੱਕ ਵਿਸ਼ਾਲ ਰੈਲੀ ਆਸ-ਪਾਸ ਝੰਡੇ ਪ੍ਰਭਾਵ ਨੂੰ ਪੈਦਾ ਕਰ ਰਹੇ ਨੇ। ਸਿਰਫ 1% ਅਮਰੀਕਨਸ ਨੇ ਲੇਗਰ ਨੂੰ ਦੱਸਿਆ ਹੈ ਕਿ ਉਹ Canada ਨੂੰ ਦੁਸ਼ਮਣ ਦੇਸ਼ ਮੰਨਦੇ ਨੇ, ਜਦਕਿ 56% ਨੇ ਕਿਹਾ ਹੈ ਕਿ ਉਹ Canada ਨੂੰ ਇੱਕ ਸਹਿਯੋਗੀ ਮੰਨਦੇ ਨੇ। ਕੈਨੇਡੀਅਨਸ ਦੀ ਇੱਕ ਵੱਡੀ ਬਹੁਗਿਣਤੀ ਟਰੰਪ ਨੂੰ ਨਾਪਸੰਦ ਕਰਦੀ ਹੈ। 74% ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹਨਾਂ ਦਾ ਅਮਰੀਕੀ ਰਾਸ਼ਟਰਪਤੀ ਪ੍ਰਤੀ ਕੂਲ ਵਿਚਾਰ ਹੈ। ਡਲੇਰ ਨੇ ਕਿਹਾ ਹੈ ਕਿ ਜਦੋਂ ਤੁਸੀਂ ਇਸ ਤਰ੍ਹਾਂ ਦਾ ਸਵਾਲ ਪੁੱਛਦੇ ਹੋ ਤਾਂ ਵਧੇਰੇ ਸਹਿਮਤੀ ਵਾਲੇ ਨਤੀਜੇ ਪ੍ਰਾਪਤ ਕਰਨਾ ਮੁਸ਼ਕਲ ਹੁੰਦਾ ਹੈ। 7% ਲੋਕਾਂ ਨੇ ਕਿਹਾ ਹੈ ਕਿ ਉਹ ਟਰੰਪ ਬਾਰੇ ਇੰਨਾ ਨਹੀਂ ਜਾਣਦੇ ਕਿ ਉਹ ਆਪਣੀ ਰਾਏ ਦੇ ਸਕਣ, ਜਦਕਿ ਕੁੱਲ ਮਿਲਾ ਕੇ ਸਿਰਫ 13% ਲੋਕਾਂ ਨੇ ਕਿਹਾ ਹੈ ਕਿ ਉਹਨਾਂ ਦੀ ਉਹਨਾਂ ਪ੍ਰਤੀ ਅਨੁਕੂਲ ਰਾਏ ਹੈ। ਇਹ ਗਿਣਤੀ ਕੰਜ਼ਰਵੇਟਿਵ ਪਾਰਟੀ ਦੇ ਸਮਰਥਕਾਂ 'ਚ ਵਧੇਰੇ ਹੈ। ਉਹਨਾਂ 'ਚੋਂ 27% ਨੇ ਕਿਹਾ ਹੈ ਕਿ ਉਹਨਾਂ ਦਾ ਟਰੰਪ ਪ੍ਰਤੀ ਅਨੁਕੂਲ ਵਿਚਾਰ ਹੈ, ਜਦਕਿ ਲਿਬਰਲ ਤੇ ਐਨਡੀਪੀ ਸਮਰਥਕਾਂ 'ਚ ਕ੍ਰਮਵਾਰ ਸਿਰਫ 5 ਤੇ 7% ਦਾ ਹੀ ਇਹ ਵਿਚਾਰ ਹੈ। ਕੰਜ਼ਰਵੇਟਿਵਸ ਦਾ ਅਮਰੀਕਾ ਪ੍ਰਤੀ ਸਕਾਰਾਤਮਕ ਨਜ਼ਰੀਆ ਹੋਣ ਦੀ ਸੰਭਾਵਨਾ ਵੀ ਜ਼ਿਆਦਾ ਸੀ। ਸਰਵੇਖਣ ਕੀਤੇ ਗਏ 48% ਕੰਜ਼ਰਵੇਟਿਵ ਸਮਰਥਕਾਂ ਨੇ ਇਸ ਨੂੰ ਇੱਕ ਸਹਿਯੋਗੀ ਦੱਸਿਆ ਹੈ, ਜਦਕਿ 18% ਨੇ ਇਸ ਨੂੰ ਇੱਕ ਦੁਸ਼ਮਣ ਰਾਜ ਕਿਹਾ ਹੈ। ਪੋਲਿੰਗ ਇੰਡਸਟਰੀ ਦੀ ਪੇਸ਼ੇਵਰ ਸੰਸਥਾ ਕੈਨੇਡੀਅਨ ਰਿਸਰਚ ਇਨਸਾਈਟਸ ਕੌਂਸਲ ਕਹਿੰਦੀ ਹੈ ਕਿ ਆਨਲਾਈਨ ਸਰਵੇਖਣਾਂ ਨੂੰ ਗਲਤੀ ਦਾ ਹਾਸ਼ੀਆ ਨਹੀਂ ਦਿੱਤਾ ਜਾ ਸਕਦਾ, ਕਿਉਂਕਿ ਉਹ ਆਬਾਦੀ ਦਾ ਬੇਤਰਤੀਬ ਨਮੂਨਾ ਨਹੀਂ ਲੈਂਦੇ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕਾਲਜੀ ਵਿਦਿਆਰਥੀ ਤੇ ਵਰਕਰਾਂ ਦੀ ਸੂਬਾਈ ਉਮੀਦਵਾਰਾਂ ਤੋਂ ਮੰਗ, ਪੋਸਟ ਸੈਕੰਡਰੀ ਸਿੱਖਿਆ ਲਈ ਫੰਡ ਦੇਣ ਦੀ ਕੀਤੀ appeal. Universal basic income programme ਬਾਰੇ ਟਿੱਪਣੀ, ਪ੍ਰੋਗਰਾਮ ਦੀ ਲਾਗਤ 107 ਬਿਲੀਅਨ ਡਾਲਰ ਹੋਵੇਗੀ, ਪੀਬੀਓ ਦਾ ਬਿਆਨ। Remote area border crossing permit 2025 ਤੱਕ ਵਧੇ, ਸਤੰਬਰ 2023 ਤੋਂ ਬਾਅਦ ਵਾਲੇ ਪਰਮਿਟਾਂ ਦੀ ਵਧੀ ਮਿਆਦ। ਬੌਨੀ ਕ੍ਰੋਂਬੀ ਵੱਲੋਂ ਛੋਟੇ ਕਾਰੋਬਾਰਾਂ ਲਈ ਟੈਕਸ ਘਟਾਉਣ ਦਾ ਵਾਅਦਾ, ਮੱਧ ਵਰਗ ਦੇ ਘਰਾਂ ਲਈ ਆਮਦਨ ਟੈਕਸਾਂ 'ਚ ਕਰਨਗੇ ਕਟੌਤੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।